ਵੀਰ, ਮੈਂ ਜ਼ਿੰਦਗੀ ਵਿੱਚ ਇੱਕ ਤਜਰਬਾ ਵੇਖਿਆ ਕਿ ਜਿੰਨਾ ਮਰਜ਼ੀ ਕਿਸੇ ਦਾ ਭਲਾ ਕਰ ਲੋ, ਇਹ ਲੋਕ ਬੁੱਕਲ ਦੇ ਸੱਪ ਆ, ਡੰਗ ਮਾਰਨ ਲੱਗਿਆ ਨਹੀਂ ਵਹਿੰਦੇ। ਪਹਿਲਾਂ ਉਸ ਕੁੜੀ ਨੇ ਆਪ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਸੱਦਿਆ ਕਿ ਮੇਰੇ ਨਾਲ ਬਾਬੇ ਨੇ ਗਲਤ ਕੰਮ ਕੀਤਾ, ਤੇ ਜਦੋਂ ਕਾਰਵਾਈ ਪੈ ਗਈ, ਵੇਖੋ ਕਿੱਡੇ ਲੋਕ ਗੰਦੇ ਆ ਕਿ ਬਾਬੇ ਅੰਮ੍ਰਿਤਪਾਲ ਮਹਿਰੋਂ ਨੂੰ ਸਾਰੇ ਟੱਬਰ ਨੇ ਫਸਾ ਦਿੱਤਾ। ਇਹ ਵੀਰ ਦਾ ਕਮੈਂਟ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਰੇ ਵੀ ਕੋਈ ਬੋਲੋ। ਵੀਰ, ਮੈਂ ਜ਼ਿੰਦਗੀ ਵਿੱਚ ਇੱਕ ਤਜਰਬਾ ਵੇਖਿਆ ਕਿ ਜਿੰਨਾ ਮਰਜ਼ੀ ਕਿਸੇ ਦਾ ਭਲਾ ਕਰ ਲੋ, ਇਹ ਲੋਕ ਬੁੱਕਲ ਦੇ ਸੱਪ ਆ, ਡੰਗ ਮਾਰਨ ਲੱਗਿਆ ਨਹੀਂ ਵਹਿੰਦੇ। ਪਹਿਲਾਂ ਉਸ ਕੁੜੀ ਨੇ ਆਪ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਸੱਦਿਆ ਕਿ ਮੇਰੇ ਨਾਲ ਬਾਬੇ ਨੇ ਗਲਤ ਕੰਮ ਕੀਤਾ, ਤੇ ਜਦੋਂ ਕਾਰਵਾਈ ਪੈ ਗਈ, ਵੇਖੋ ਕਿੱਡੇ ਲੋਕ ਗੰਦੇ ਆ ਕਿ ਬਾਬੇ ਅੰਮ੍ਰਿਤਪਾਲ ਮਹਿਰੋਂ ਨੂੰ ਸਾਰੇ ਟੱਬਰ ਨੇ ਫਸਾ ਦਿੱਤਾ। ਇਹ ਗੱਲ ਪਹਿਲੀ ਵਾਰ ਨਹੀਂ ਗੀ। ਇੱਥੇ ਸਾਰਿਆਂ ਨੂੰ ਪਤਾ ਦੁਨੀਆ ਤੇ ਕੀ ਚੱਲਣ ਡਿਆ। ਰਾਮ ਰਹੀਮ ਬਾਰੇ ਕਿਹਨੂੰ ਨਹੀਂ ਪਤਾ, ਇਹਦੇ ਆੜਾ ਬਾਬਾ ਹੁਣ ਫੜਿਆ ਇਹਦੇ ਬਾਰੇ ਕਿਹਨੂੰ ਨਹੀਂ ਪਤਾ। ਇੱਥੇ ਪਤਾ ਕੀ ਹੁੰਦਾ ਵਾ, ਜਿਹੜਾ ਬੰਦਾ ਸੱਚ ਬੋਲੂਗਾ ਨਾ ਉਹਨੂੰ ਫਾਂਸੀ ਚੜ੍ਹਨਾ ਹੀ ਪੈਣਾ। ਗੱਲ ਅੰਮ੍ਰਿਤਪਾਲ ਮਹਿਰੋਂ ਦੀ ਵੀ ਸੱਚ ਆ ਕਿ ਪੰਜ ਤਖਤ ਆ, ਉਹਨਾਂ ਦੇ ਜਥੇਦਾਰ ਆ, ਹੋਰ ਕਿੰਨੀਆਂ ਜਥੇਬੰਦੀਆਂ ਵਾ, ਕਿਸੇ ਨੇ ਅੰਮ੍ਰਿਤਪਾਲ ਦਾ ਸਾਥ ਨਹੀਂ ਦਿੱਤਾ, ਨਾ ਹੀ ਦੇਣਾ ਵਾ। ਜਿੱਥੇ ਜ਼ਿਆਦਾ ਛੇਤੀ ਸਰੋਪੇ ਪੈਂਦੇ ਆ, ਜਿੱਥੇ ਸ਼ੌਹਰਤ ਮਿਲਦੀ ਆ ਨਾ, ਜਿੱਧਰ ਨੂੰ ਹਵਾ ਦਾ ਰੁੱਖ ਹੁੰਦਾ, ਸਾਡੇ ਲੋਕ ਉਧਰ ਨੂੰ ਹੁੰਦੇ ਆ। ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕਈਆਂ ਨੂੰ ਸਿੱਧੇ ਰਾਹ ਪਾਇਆ, ਪਰ ਇਹਨੂੰ ਵੇਖ ਕੇ ਮਨ ਟੁੱਟ ਗਿਆ ਕਿ ਬਾਈ ਜਿਹੜਾ ਤੁਰੂਗਾ, ਜਿਹੜਾ ਬੋਲੇ, ਉਹੋ ਹੀ ਕੁੰਡਾ ਖੋਲੇ। ਅੱਜ ਵੇਖ ਲਓ ਕਾਨੂੰਨ ਇੱਕ ਬੰਨੇ ਹੋ ਗਿਆ, ਬਾਬਾ ਫੇਰ ਚੰਗਾ ਬਣ ਗਿਆ। ਕਿੱਡੀ ਸਾਡੇ ਲੋਕਾਂ ਵਿੱਚ ਗੈਰਤ ਮਰ ਚੁੱਕੀ ਆ। ਆਪ ਤਰਲੇ ਮਾਰਦੇ ਸੀਗੇ ਕਿ ਸਾਡੇ ਕੁੜੀਆਂ ਦੇ ਰੇਪ ਹੋਏ ਆ, ਸਾਡੇ ਨਾਲ ਧੱਕਾ ਹੋਇਆ ਵਾ। ਬਾਬੇ ਨੇ ਵੀਡੀਓ ਵਾਇਰਲ ਕਰਤੀਆਂ, ਬਾਬੇ ਨੇ ਆਡੀਓ ਵਾਇਰਲ ਕਰਤੀਆਂ, ਅੰਮ੍ਰਿਤਪਾਲ ਨੇ, ਮਹਿਰੋਂ ਨੇ ਸਾਰਾ ਕੁਝ ਦੁਨੀਆ ਦੇ ਸਾਹਮਣੇ ਲਿਆਂਦਾ। ਪਰ ਸਾਡੇ ਲੋਕਾਂ ਨੂੰ ਛਿੱਤਰ ਖਾਣ ਦੀ ਆਦਤ ਆ ਤੇ ਉਹ ਖਾਂਦੇ ਰਹਿਣ ਦੋ। ਇਹ ਜਿੰਨੇ ਵੀ ਕਹਿ ਸਕਦੇ ਨੱਬੇ ਪਰਸੈਂਟ ਡੇਰਿਆਂ 'ਚ ਸਾਧੂ ਸਾਧ ਬੈਠੇ ਨੇ, ਚਿੱਟੀਆਂ ਸਿੰਕਾਂ, ਸਾਰੇ ਨਹੀਂ ਕਹਿ ਸਕਦਾ। ਆਪ ਅਸੀਂ ਕੁੜੀਆਂ ਨੂੰ ਭੇਜਦੇ ਹਾਂ ਕਿ ਬਾਬਾ ਜੀ ਦੀ ਸੇਵਾ ਕਰੋ, ਤੇ ਬਾਬਾ ਜੀ ਨੂੰ ਜਿਹੜੀ ਚੰਗੀ ਲੱਗਦੀ, ਬਾਬਾ ਜੀ ਉਹਨਾਂ ਦੇ ਕਲਟੂ ਮਲਟੂ ਕਰਨਾ ਹੀ ਕਰਨਾ। ਅੱਗੇ ਨਾ ਹੁੰਦਾ ਸੀਗਾ ਕਿ ਜਿਹੜੇ ਸਿਰ ਤੋਂ ਚੁੰਨੀਆਂ ਨਹੀਂ ਸਾਡੇ ਯੋਧੇ ਲੱਥਣ ਦਿੰਦੇ, ਕਦੀ ਗਲਤ ਕੰਮ ਨਹੀਂ ਹੋਣ ਦਿੰਦੇ। ਤੇ ਹੁਣ ਹੀ ਆਪਣੇ ਬੰਦੇ ਹੀ ਜਿੱਦਾਂ ਕਹਿੰਦੇ ਨਾ ਵਾੜ ਖੇਤ ਨੂੰ ਖਾਣ ਦੀ, ਉਹ ਕੰਮ ਹੋਣ ਡਿਆ। ਕਿਸੇ ਨੇ ਅੰਮ੍ਰਿਤ ਮਹਿਰੋਂ ਸਾਹਿਬ ਤੁਹਾਡਾ ਕਿਸੇ ਨੇ ਸਾਥ ਨਹੀਂ ਦੇਣਾ। ਇੱਥੇ ਅਸੀਂ ਵੀ ਉੱਜੜ ਕੇ ਆਏ ਹਾਂ ਦੇਸ਼ ਤੋਂ, ਆਸਟਰੀਆ ਤੋਂ, ਤੇ ਲੋਕ ਸਾਡੇ ਜਦੋਂ ਸਾਡੇ ਨਾਲ ਤੁਰਦੇ ਰਹੇ, ਪਿੱਛੋਂ ਪਿੱਠ ਤੇ ਤਾੜੀਆਂ ਮਾਰਦੇ ਰਹੇ ਕਿ ਤੂੰ ਚੰਗਾ ਹੋਇਆ, ਇਹਨੇ ਬੜੀ ਅੱਤ ਚੁੱਕੀ, ਇਹ ਹਰ ਗੱਲ ਦੇ ਵਿੱਚ ਟੰਗ 'ਚ ਲੱਤ 'ਚ ਟੰਗ ਅੜਾਉਂਦਾ ਸੀਗਾ। ਇੱਥੇ ਮੈਂ ਦੱਸਦਾ ਕਿ ਅੰਮ੍ਰਿਤਪਾਲ ਸਾਹਿਬ, ਮੈਂ ਆਸਟ੍ਰੇਲੀਆ ਦੀ ਕੁੜੀ ਦੀ ਵੀਡੀਓ ਵਾਇਰਲ ਹੋਈ ਤੇ ਉਹਨੂੰ ਸਮਝਾਉਣ ਵਾਸਤੇ ਗੱਲ ਕੀਤੀ ਸੀਗੀ ਕਿ ਬਈ ਕੈਮਰਿਆਂ ਸਾਹਮਣੇ ਇਹੋ ਜਿਹਾ ਗੰਦ ਮੰਦ ਨਾ ਪਾਓ। ਆਹ ਕੁੱਲੜ ਪੀਜੇ ਵਾਲਿਆਂ ਦੀਆਂ ਹੁਣ ਵੀਡੀਓ ਪਾਉਣ ਡਿਆ, ਬਈ ਅੱਜ ਤੁਸੀਂ ਦੁਨੀਆ ਨੂੰ ਸੇਧ ਦੇਣ ਡੇ ਆ ਤੇ ਤੁਸੀਂ ਕੀ ਗੰਦ ਪਾਇਆ ਸੀ? ਤੇ ਥੱਲੇ ਕਮੈਂਟ ਆਉਂਦੇ ਆ ਕਿਸੇ ਦੀ ਧੀ ਭੈਣ ਦੀ ਇੱਜ਼ਤ ਨਾ ਉਛਾਲ। ਆਸਟ੍ਰੇਲੀਆ ਵਾਲੀ ਕੁੜੀ ਨੇ ਕਿੰਨਾ ਗੰਦ ਪਾਇਆ ਸੀ ਤੇ ਉੱਤੇ ਵੀ ਸਾਨੂੰ ਮਾੜੇ ਚੰਗੇ ਲੋਕਾਂ ਨੇ ਬੋਲਿਆ, ਲੈ ਰੱਬ ਕਰੇ ਤੇਰੇ ਘਰ ਵੀ ਧੀ ਹੋਵੇ, ਰੱਬ ਕਰੇ ਤੈਨੂੰ ਵੀ ਇੱਦਾਂ ਹੋਵੇ, ਤੂੰ ਕੁੜੀ ਦੀ ਬੇਇੱਜ਼ਤੀ ਕਰਾ ਕੇ ਰੱਖਤੀ। ਇਹ ਭਾਈ ਸਾਹਿਬ ਅੰਮ੍ਰਿਤਪਾਲ ਜੀ, ਦੁਨੀਆ ਦਾ ਦਸਤੂਰ ਆ ਕਿ ਇੱਥੇ ਮੁੱਕਰ ਜਾਂਦੇ ਲੋਕ। ਉਹ ਕੁੜੀ ਨੇ ਬਿਆਨ ਬਦਲਣ ਲੱਗਿਆ ਪੰਜ ਮਿੰਟ ਨਹੀਂ ਲਾਏ। ਇਹ ਇਹ ਕੁਝ ਹੋਣਾ ਹੀ ਹੋਣਾ ਵਾ। ਅਜੇ ਤੁਹਾਡੇ ਨਾਲ ਬੜੀਆਂ ਸਾਜ਼ਿਸ਼ਾਂ ਹੋਣੀਆਂ, ਤੁਹਾਨੂੰ ਕਈਆਂ ਪਰਚਿਆਂ 'ਚ ਫਸਾ ਕੇ ਤੁਹਾਨੂੰ ਜੇਲ੍ਹਾਂ ਕਰਾਉਣੀਆਂ, ਤੁਹਾਡੀ ਕੁੱਟਮਾਰ ਕਰਾਉਣੀ, ਤੁਹਾਡੇ ਨਾਲ ਬਹੁਤ ਕੁਝ ਹੋਣਾ ਵਾ। ਤੇ ਜਿਹੜੀ ਮੈਂ ਗੱਲ ਕਰਨ ਡਿਆ ਨਾ, ਸਾਡੀ ਦੁਨੀਆ ਉਹਨਾਂ ਭਾਵੇਂ ਜਿੰਨਾ ਮਰਜ਼ੀ ਗਲਤ ਕੰਮ ਕੀਤਾ, ਵੀਡੀਓ ਵਾਇਰਲ ਹੋ ਗਿਆ, ਸਾਡੇ ਲੋਕੀ ਪਤਾ ਕਿ ਥੱਲੇ ਅੱਜ ਵੀ ਮੈਨੂੰ ਵੀ ਕਮੈਂਟ ਆਉਣੇ ਆ ਕਿ ਤੇ ਤੂੰ ਕੁੜੀ ਦੀ ਇੱਜ਼ਤ ਹੀ ਉਹਨੂੰ ਉਛਾਲ ਕੇ ਰੱਖਤਾ, ਉਹ ਨੱਕ ਡੋਬ ਕੇ ਮਰ ਜੂ, ਕੁੱਲੜ ਪੀਜੇ ਵਾਲੇ ਦੇ ਬੱਚਾ ਹੋਣ ਵਾਲਾ ਸੀ, ਉਹ ਜੇ ਮਰ ਗਈ ਤੇ ਤੂੰ ਜ਼ਿੰਮੇਵਾਰ ਆ। ਮੈਨੂੰ ਮੇਰਾ ਕੋਈ ਯਾਰ ਦੋਸਤ ਆ, ਮੈਂ ਨਾਂ ਨਹੀਂ ਲੈਣਾ, ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ ਤੇ ਉਹਦੇ ਵਿੱਚ ਪੁੱਛਿਆ ਗਿਆ ਸੀ ਵੀ ਕੁੜੀ ਕਿੱਥੋਂ ਦੀ ਤੇ ਮੁੰਡਾ ਕਿੱਥੋਂ ਦਾ, ਤੇ ਮੇਰੇ ਯਾਰ ਦੋਸਤ ਨੇ ਕਿਤੇ ਦੱਸਤਾ ਵੀ ਫਲਾਣੇ ਫਲਾਣੇ ਥਾਂ ਦਾ। ਤੇ ਕੁੜੀ ਦੇ ਘਰ ਵਾਲੇ ਤੇ ਉਹ ਮੁੰਡੇ ਦੇ ਘਰ ਵਾਲੇ ਕਹਿੰਦੇ ਸੀਗੇ ਕਿ ਜੇ ਸਾਡਾ ਧੀ ਪੁੱਤ ਕੁਝ ਖਾ ਕੇ ਮਰ ਗਿਆ ਤਾਂ ਤੈਨੂੰ ਅਸੀਂ ਪਰਚੇ 'ਚ ਠੋਕਾਂਗੇ। ਇੱਦਾਂ ਸਾਡੇ ਨਾਲ ਵੀ ਹੁੰਦਾ, ਸਾਨੂੰ ਉਲਟ ਬੋਲਿਆ ਜਾਂਦਾ। ਸਾਡੀ ਕਮਿਊਨਿਟੀ ਕਿਸੇ ਦਾ ਸਾਥ ਸੂਥ ਨਹੀਂ ਕਿ ਦੇਣ ਵਾਲੀ, ਉਲਟਾ ਜਦੋਂ ਤੁਸੀਂ ਫਸਦੇ ਆ ਨਾ ਉਦੋਂ ਤਮਾਸ਼ਾ ਵੇਂਹਦੀ ਆ। ਉੱਦਾਂ ਵੇਖ ਲਓ ਕਿੰਨੀ ਕੌਮ ਦੇ ਜਥੇਦਾਰ ਆ, ਕਿੰਨੇ ਲੋਕ ਆ, ਕਿੰਨੀਆਂ ਜਥੇਬੰਦੀਆਂ ਵਾ, ਕੋਈ ਸਾਥ ਦੇਣ ਵਾਸਤੇ ਅੱਗੇ ਨਹੀਂ ਆਉਂਦਾ। ਜੇ ਅੰਮ੍ਰਿਤਪਾਲ ਭਾਈ ਸਾਹਿਬ ਨੇ ਅੱਗੇ ਕਿੰਨੇ ਹੋਰ ਮਸਲਿਆਂ ਦੇ ਵਿੱਚ ਗੱਲਬਾਤ ਕੀਤੀ ਆ, ਆ ਸੁੱਖ ਰਤੀ ਵਾਲੇ 'ਚ ਕੀਤੀ ਆ, ਜਿਹੜਾ ਕੁੜੀ ਦਾ ਬਲਾਤਕਾਰ ਕਰਕੇ ਮਾਰੀ ਉਹਦੇ ਘਰ ਪਹੁੰਚਿਆ, ਜਿਹੜੇ ਕੁੜੀ ਦੇ ਵਾਲ ਕੱਟੇ ਗਏ ਉਹਦੇ ਘਰ ਪਹੁੰਚਿਆ, ਆ ਜਿਹੜੇ ਨਸ਼ਈ ਆਸ਼ਿਕ ਦੂਜੇ ਤੀਜੇ ਮਾੜਾ ਚੰਗਾ ਬੋਲਦੇ ਸੀ ਉਹਨਾਂ ਨੂੰ ਠੋਕਦਾ ਰਿਹਾ। ਉਹ ਤੇ ਗੁਰੂ ਬਾਜਾਂ ਵਾਲੇ ਦਾ ਹੁਕਮ ਵਜਾਈ ਜਾਂਦਾ, ਪਰ ਸਾਡੇ ਲੋਕਾਂ ਨੂੰ ਕਦੇ ਵੀ ਨਹੀਂ ਆਉਣਾ। ਹੁਣ ਕਿਉਂ ਨਹੀਂ ਬੋਲਦੇ? ਕਿੱਥੇ ਰਹਿ ਗਏ ਜਥੇਬੰਦੀਆਂ ਵਾਲੇ, ਕਿੱਥੇ ਰਹਿ ਗਏ ਬਾਕੀ? ਅੰਮ੍ਰਿਤਪਾਲ ਨੂੰ ਤੁਹਾਡੀ ਸਾਥ ਦੀ ਲੋੜ ਆ। ਇਸ ਦੁਨੀਆ ਮੁੱਕਰ ਗਈ ਹੈ, ਉਹ ਸ਼ਰੇਆਮ ਕੁੜੀ ਮੁੱਕਰ ਗਈ। ਹਾਲਾਂਕਿ ਉਹ ਵੀਡੀਓ ਵਿੱਚ ਕਮਰੇ ਜਾਂਦੀ ਆਉਂਦੀ ਵੀ ਇਹ ਜਿਹੜੇ ਕੰਮ ਹੁੰਦੇ ਆ ਨਾ, ਇਹਨਾਂ ਦੇ ਪਿੱਛੇ ਬੜੇ ਬੜੇ ਵੱਡੇ ਲੋਕਾਂ ਦਾ ਹੱਥ ਹੁੰਦਾ।
ਅਸੀਂ ਸਵਾਦ ਲੈ ਕੇ ਭਾਈ ਸਾਹਿਬ ਵੇਖ ਲਿਆ। ਸਾਨੂੰ ਕਹਿੰਦੇ ਹੁੰਦੇ ਸੀ ਤੁਸੀਂ ਮਸ਼ਹੂਰ ਹੋਣ ਕਰਕੇ ਵੀਡੀਓ ਪਾਉਂਦੇ, ਤੁਸੀਂ ਇੱਦਾਂ ਕਰਦੇ, ਤੁਸੀਂ ਗੱਲ 'ਚ ਨਹੀਂ ਆਉਂਦੇ। ਇਹ ਭਾਈ ਸਾਹਿਬ ਰਾਤੋਂ ਰਾਤ ਬਿਆਨ ਬਦਲ ਜਾਂਦੇ ਕੁੜੀ ਦੇ ਮਾਪੇ, ਮੁੜ ਕੇ ਇਹ ਫਰੈਂਡ ਨਿਕਲ ਆਉਂਦੇ ਆ, ਇਹਨਾਂ ਇਹਨਾਂ 'ਚ ਵਿਆਹ ਕਰਾਉਣਾ ਸੀਗਾ, ਇਹਨਾਂ ਦੇ ਰਿਲੇਸ਼ਨਸ਼ਿਪ ਦੇ ਵਿੱਚ ਆ। ਇਹ ਬਾਬੇ ਰੱਬ ਹੀ ਆ, ਇੱਜ਼ਤ ਪੱਤ ਰੱਖੇ ਨੇ। ਜਿੰਨਾ ਹੁਣ ਗੰਦ ਪੈਣ ਦਿਆ ਨਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਗੱਲਾਂ ਗਈਆਂ। ਪਰ ਫਿਰ ਵੀ ਮੈਂ ਇੱਕ ਵਾਰੀ ਕਹੂੰਗਾ ਵੀ ਜਾਗਦੀ ਜ਼ਮੀਰ ਵਾਲਿਓ, ਜੇ ਭਾਈ ਅੰਮ੍ਰਿਤਪਾਲ ਮਹਿਰੋਂ ਤੇ ਕੋਈ ਗੱਲਬਾਤ ਆਉਂਦੀ ਆ ਉਹਦਾ ਸਾਥ ਦਿਓ। ਪਰ ਇੱਕ ਚੀਜ਼ ਮੈਂ ਵੇਖੀ ਆ, ਇਹਨਾਂ ਸਾਧੂਆਂ ਨੇ ਇੰਨਾ ਕੁ ਗੰਦ ਪਾਇਆ, ਚੁਣ ਚੁਣ ਕੇ ਸੋਹਣੀਆਂ ਸੋਹਣੀਆਂ ਕੁੜੀਆਂ ਨਾਲ ਵਿਆਹ ਕਰਾ ਕੇ ਨਾ ਡੇਰੇ ਵਸਾਏ ਆ। ਮੈਂ ਖੁਦ ਵੇਂਹਦਾ ਰਿਹਾ ਵੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਨੇ ਬੜੀਆਂ ਗੱਲਾਂ ਬਾਤਾਂ ਵਾਲੇ ਸਾਧੂ ਸੰਤ ਜੇ ਆ ਉਹ ਸਾਰੇ ਨਹੀਂ ਮਾੜੇ, ਜਿਨ੍ਹਾਂ ਭਗਤੀ ਕਰਨੀ ਉਹ ਜੰਗਲਾਂ 'ਚ ਬੈਠੇ ਆ, ਉਹ ਲੁਕ ਛੁਪ ਕੇ ਬੈਠੇ ਆ, ਉਹਦੇ ਦਸਵੇਂ ਦਵਾਰ ਖੋਲ੍ਹ ਕੇ ਬੈਠੇ ਆ, ਤੇ ਇਹ ਇਹ ਆਪਣੇ ਕਛਹਿਰੇ ਖੋਲ੍ਹ ਕੇ ਬੈਠੇ ਆ, ਆਪਣੇ ਡੇਰਿਆਂ ਦੇ ਵਿੱਚ ਗੰਦ ਪਾਉਣ ਨੂੰ ਬੈਠੇ ਆ। ਰਾਮ ਰਹੀਮ ਨੂੰ ਕਿਸੇ ਨੇ ਕੀ ਕਰ ਲਿਆ, ਕਿੰਨੇ ਉਹਦੇ ਉੱਤੇ ਕਤਲ ਨਿਕਲੇ, ਕਿੰਨੇ ਉਹਦੇ ਉੱਤੇ ਗਲਤ ਕੰਮ ਨਿਕਲੇ, ਕਿੰਨੀਆਂ ਬੰਦਿਆਂ ਨੂੰ ਨਪੁੰਸਕ ਬਣਾਤਾ। ਉਹਦੇ ਕੁਦਰਤ ਨੇ ਲਾਠੀ ਦੀ ਲਾਠੀ ਮਾਰੀ ਤੇ ਤਾਂ ਉਹ ਫੜ ਹੋ ਗਿਆ। ਤੇ ਹਜੇ ਹੋਰ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਦੇ ਕੇਸ ਆਉਣੇ ਆ। ਪਰ ਜੇ ਏਦਾਂ ਕੁੜੀਓ ਤੁਸੀਂ, ਤੂੰ ਆਪਣੇ ਪੈਰਾਂ ਦੀ ਕੁੜੀ ਆਪ ਕੁਹਾੜੀ ਮਾਰੀ ਆ, ਰੱਬ ਤੇਰਾ ਅੰਤ ਬੰਨਾ ਤੇਰਾ ਉਹ ਲਊਗਾ ਜਿੱਦਾਂ ਤੂੰ ਬਿਆਨਾਂ ਤੋਂ ਮੁੱਕਰੀ ਆ, ਜਿੱਦਾਂ ਤੂੰ ਆਪਣੇ ਬੱਚੇ ਨੂੰ ਬਹਾਲ ਕੇ ਆਪ ਖੇਹ ਖਾਣ ਜਾਂਦੀ ਆ। ਲੋਕੀ ਅੰਨੇ ਥੋੜ੍ਹੇ ਆ। ਹੋਟਲਾਂ ਵਿੱਚ ਤੇਰੀਆਂ ਗੱਲਾਂ ਚੱਲਣ ਡੀਆਂ, ਉਹ ਸਾਰੀਆਂ ਅਜੇ ਕਿ ਉਹਦੇ ਕੋਲ ਵੀਡੀਓ ਵੀ ਪਈਆਂ ਹੋਣਗੀਆਂ, ਤੂੰ ਨਾ ਸਕਦੀ। ਬਾਕੀ ਵੀਰ ਇਹ ਰੱਬ ਹੀ ਆ ਜੋ ਕੋਈ ਦੁਨੀਆ ਦੇ ਚੱਲਣ ਡਿਆ। ਅਸੀਂ ਵੀ ਬਥੇਰਾ ਭਲਾ ਕਰਕੇ ਵੇਖਿਆ, ਪਰ ਐਂਡ ਤੇ ਛਿੱਤਰ ਹੀ ਪੈਂਦੇ, ਗਾਲਾਂ ਹੀ ਪੈਂਦੀਆਂ ਤੇ ਲੋਕ ਖੁਸ਼ ਹੁੰਦੇ ਵੀ ਲੈ ਕੇ ਬਾਬਾ ਇਹਨੇ ਬੜੀ ਆਦਤ ਚੁੱਕੀ ਸੀ। ਪਰ ਬਾਬਾ ਮਹਿਰੋਂ ਸਾਹਿਬ ਤੂੰ ਸੱਚਾ ਵਾ ਨਾ, ਤੇ ਰੱਬ ਤੇਰਾ ਸਾਥ ਦਊ, ਦੁਨੀਆ ਦੀ ਟੈਨਸ਼ਨ ਨਾ ਤੂੰ ਲੈ। ਇੱਥੇ ਚੜ੍ਹਦੀਆਂ ਕਲਾ ਵਾਲੇ ਇਹੋ ਜਿਹੇ ਹੁਕਮ ਜਾ ਕੇ ਜਾਂਦੇ ਹੁੰਦੇ।